ਮੋਹਾਲੀ ਦੀ ਸੜਕਾਂ ਦੇ ਉਸ ਸਮੇਂ ਹਾਹਾਕਾਰ ਮਚ ਗਈ ਜਦੋਂ ਮੋਹਾਲੀ ਦੀ ਸੜਕਾਂ ਦੇ ਉੱਤੇ ਇੱਕ ਭਿਆਨਕ ਐਕਸੀਡੈਂਟ ਹੋਇਆ। ਇਸ ਮੌਕੇ ਕਾਫੀ ਭੀੜ ਲੋਕਾਂ ਦੀ ਜਮ੍ਹਾਂ ਹੋ ਗਈ। ਕਿਸੇ ਵੱਲੋਂ ਪੁਲਿਸ ਨੂੰ ਵੀ ਇਸ ਦੀ ਸੂਚਨਾ ਦਿੱਤੀ ਤਾਂ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਐਕਸੀਡੈਂਟ ਵਾਲੀ ਜਗ੍ਹਾ ਦਾ ਜਾਇਜ਼ਾ ਲਿਆ ਤਾਂ ਲੋਕਾਂ ਤੋਂ ਪੁੱਛਗਿੱਛ ਕੀਤੀ ਕਿ ਇਹ ਮਾਮਲਾ ਹੋਇਆ ਕਿਵੇਂ ਹੈ। ਤਾਂ ਇਸ ਨੂੰ ਲੈ ਕੇ ਇੱਕ ਮੌਕੇ ਤੇ ਵਿਅਕਤੀ ਨੂੰ ਪੁਲਿਸ ਨਾਲ ਲਿਜਾਂਦੀ ਨਜ਼ਰ ਆ ਰਹੀ ਹੈ। ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਮੋਹਾਲੀ ਤੋਂ, ਜਿੱਥੇ ਕਿ ਕੁਝ ਵਿਅਕਤੀਆਂ ਨੂੰ ਮਾਮੂਲੀ ਚੋਟਾਂ ਵੀ ਜਿਹੜੀਆਂ ਲੱਗੀਆਂ ਨੇ। ਸੂਚਨਾ ਜਿਹੜੀ ਮੋਹਾਲੀ ਤੋਂ ਆ ਰਹੀ ਹੈ, ਤੁਸੀਂ ਵੀ ਸੁਣੋ ਇਹ ਪੂਰੀ ਖਬਰ।
ਮੈਨੂੰ ਚਾਹੀਦੀ ਨਹੀਂ ਚਾਬੀ।
ਹੱਥ ਤੇ ਫਿਰ ਕਿਹੜੇ ਗਈ ਸਾਈਡ ਤੇ ਹੋ ਤੁਸੀਂ, ਜ਼ਿਆਦਾ ਪ੍ਰਧਾਨ ਨਾ ਬਣੋ ਉਰੇ, ਠੀਕ ਹੈ? ਤੁਹਾਨੂੰ ਕੋਈ ਨਹੀਂ ਹੈਗਾ। ਤੁਸੀਂ ਜਦ ਮੌਕੇ ਦੀ ਲੋੜ ਹੈ, ਕੋਈ ਗਿਆ ਕੋਈ ਨਾਲ ਕੋਈ? ਤੁਸੀਂ ਬਕਵਾਸ ਕਰ ਰਹੇ ਹੋ ਜਾਂ ਸਾਰੇ ਜਾ ਇਕੱਠੇ ਹੋ ਕੇ। ਤੁਸੀਂ ਤਾਂ ਖੜਦੇ ਹੋ ਇੱਕ ਵਾਰੀ, ਤੁਸੀਂ ਆਪਣਾ ਮੇਲਾ ਪਰਾ ਕਰੋ ਮਾੜਾ ਜਿਹਾ। ਤੁਸੀਂ ਇੱਥੇ ਖੜੇ ਹੋ, ਇੱਕ ਮਿੰਟ ਉਰੇ ਖੜ ਜਾਓ ਤੁਸੀਂ ਬਸ।
ਮੈਨੂੰ ਧੱਕਾ ਕਾਹਦੇ ਦੇਈ ਜਾਂਦੇ ਆ? ਮੈਂ ਇੱਥੇ ਖੜਾ ਆ, ਮੈਂ ਉੱਥੇ ਨਹੀਂ ਖੜਾ। ਮੇਰੀ ਗੱਲ ਨਹੀਂ, ਇੱਥੇ
ਇੱਕ ਮਿੰਟ ਉਰੇ ਖੜੋ ਮਾੜਾ ਜਿਹਾ।
ਮੈਂ ਨਹੀਂ ਖੜਦਾ।
ਗੱਲ ਬਈ ਕਿਹੜੇ
ਨਹੀਂ।
ਭਾਈ ਜੀ, ਫਿਰ ਅਗਲੇ ਆਪਦੇ ਹਿਸਾਬ ਨਾਲ ਸਮਝਾਣਗੇ।
ਯਾਰ ਦੇਖ ਲਾ, ਤੂੰ ਮੈਨੂੰ ਧਮਕੀ ਦੇ ਰਿਹਾ, ਐਵੇਂ ਧਮਕੀ ਦੇ ਰਿਹਾ। ਕਹਿੰਦਾ ਆਪਣੇ ਹਿਸਾਬ ਨਾਲ, ਕਹਿੰਦਾ ਪੁਲਿਸ ਸਮਝਾਊਗੀ। ਤੇ ਮੈਂ ਕਾਹਤੇ ਇਕੱਲਾ ਜਾਵਾਂ ਇਹਨਾਂ ਨਾਲ ਜੇ ਮੈਨੂੰ ਆਪਣੇ ਹਿਸਾਬ ਨਾਲ ਸਮਝਾਊਗੀ?
ਕੋਈ ਨਹੀਂ, ਅਸੀਂ ਲੈ ਕੇ ਨਹੀਂ ਜਾਂਦੇ, ਤੁਸੀਂ ਉਰੇ ਖੜੋ ਆਰਾਮ ਨਾਲ।
ਕਾਨੂੰਨ ਸਾਰੇ ਖੜੇ ਇੱਥੇ, ਇੱਥੇ ਖੜੇ। ਦੇਖੋ, ਮੈਂ ਦੇਖੋ ਵੀ ਮੈਂ ਗੱਡੀ ਮੇਰੇ ਨਾਂ ਤੇ ਆ, ਨਵੀਂ ਕਢਾਈ ਹੈ, ਤੁਹਾਨੂੰ ਡੀਟੇਲ ਸਾਰੀ ਮਿਲ ਗਈ ਆਨਲਾਈਨ, ਰਾਈਟ? ਇੱਕ ਮਿੰਟ, let me finish.
ਕੋਈ ਨਹੀਂ, ਆਪਣਾ ਪੇਪਰ ਦੇ ਦਿਓ ਸਾਰਾ ਕੁਝ, ਕੋਈ ਗੱਲ ਨਹੀਂ।
ਵੀਰ ਮੇਰਾ, ਸੌਰੀ ਅਫਸਰ ਜੀ, ਮੈਂ ਵੀਰ ਕਹਿ ਹੋ ਗਿਆ, ਸੌਰੀ ਆ ਅਫਸਰ ਸਾਹਿਬ ਜੀ। ਗੱਡੀ ਮੇਰੇ ਨਾਂ ਤੇ ਆ। ਇੱਕ minute, let me finish, excuse me.
ਹਾਂਜੀ ਹਾਂਜੀ।
Document ਮੇਰੇ ਨਾਂ ਤੇ ਗੱਡੀ ਦੇ, ਤੁਸੀਂ ਆਨਲਾਈਨ ਚੈੱਕ ਕਰ ਲਓ, ਮੇਰਾ ਹੀ ਨਾਂ ਆਏਗਾ।
ਫਿਰ ਤੁਸੀਂ ਆਰਾਮ ਨਾਲ ਖੜੋ ਤੁਸੀਂ ਨਾ ਇੱਥੇ, ਇੱਥੇ ਆਰਾਮ ਨਾਲ ਖੜ ਜਾਓ।
ਕਿੱਥੇ? ਮੈਂ ਖੜਾ ਸੀ ਆਰਾਮ।
ਹਾਂ, ਇੱਧਰ ਬਾਕੀ ਮਗੇ ਜਗ੍ਹਾ ਛੱਡੋ ਯਾਰ, ਆ ਜਾਓ ਇੱਧਰ ਆ ਜਾਓ।
ਯਾਰ, ਉਹਨਾਂ ਨੂੰ ਸਾਈਡ
ਨਹੀਂ, ਮੈਂ ਇੱਥੇ ਖੜਾ ਆ, ਮੈਂ ਇੱਥੇ ਖੜਾ, ਮੈਨੂੰ ਇੱਥੇ ਸਮਝਾਓਗੇ ਕਿ ਗੱਲ ਕੀ ਆ।
ਭਾਈ ਇਹ ਪਿੱਛੇ ਉਧਰ ਸਾਈਡ ਤੇ ਵਗ ਜਾਓ।
ਸਾਡੀ ਗੱਡੀ 'ਚ ਬਹਿ ਜਾਓ, ਸੇਫ ਹੈ ਤੁਸੀਂ।
ਕਿੱਦਾਂ?
ਸਾਡੀ ਗੱਡੀ ਵਿੱਚ ਸੇਫ ਹੈ।
ਮੈਨੂੰ ਪਤਾ ਕਿੰਨਾ ਸੇਫ ਹੈ, ਕਿੰਨਾ ਕੁ ਨਹੀਂ ਸੇਫ। ਟੈਨਸ਼ਨ, ਮੈਂ ਇੱਥੇ ਰੱਬ ਦੀ ਕਿਰਪਾ ਨਾਲ ਸੇਫ ਆ। ਤੁਸੀਂ ਟੈਨਸ਼ਨ ਨਾ ਲਓ, ਅਸੀਂ ਰੱਬ ਦੇ ਬੰਦੇ ਆ, ਉਹਦਾ ਹੁਕਮ ਮਨਜ਼ੂਰ ਸਾਨੂੰ, ਅਸੀਂ ਨਹੀਂ ਜਾਣਾ ਹੈਗਾ।
ਉਹ ਤਾਂ ਠੀਕ ਹੈ, ਸਾਨੂੰ ਅਸੀਂ ਕਿਤੇ ਨਹੀਂ ਲੈ ਕੇ ਜਾਂਦੇ ਹੈਗੇ।
ਇਹਨਾਂ ਨੂੰ ਜਾ ਲੈ ਜਾਓ। ਹਾਂ,
ਤੁਸੀਂ ਸਾਡੀ ਗੱਡੀ 'ਚ ਬਹਿ ਜਾਓ, ਅਸੀਂ ਟਰੈਕ ਰੂਟ ਨਾਲ ਨੋਟ ਕਰ ਲਈਏ।
ਨਹੀਂ ਨਹੀਂ ਨਹੀਂ, ਗੱਡੀ ਨਹੀਂ ਬਹਿਣਾ ਹੈਗਾ। ਇੱਥੇ ਚੱਲੋ, ਨੋਟ ਬਣਾ ਲਓ ਜਿਹੜਾ ਬਣਾਉਣਾ।
ਚਲ ਇੱਕ ਸਾਈਡ ਤੇ ਆ ਜਾਓ ਮੜ ਇੱਧਰ।
ਇਹ ਸਾਈਡ ਤੇ ਹੀ ਆ।
ਸਾਈਡ ਤੇ ਰੋਡ ਦੇ ਵਿੱਚ
ਵੀਰੇ, ਰੋਡ ਦੇ ਵਿੱਚ
ਇੱਥੇ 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 ਵੀਰ ਮੇਰਾ ਸਟੇਟਮੈਂਟ ਜਿਹੜੀ
ਰੋਡ ਵੀ ਬਲੌਕ।
ਭਾਈ ਪਤਾ ਕੀ ਆ, ਰੋਡ ਬਲੌਕ ਹੁੰਦੀ ਆ ਵੀਰੇ, ਕੋਈ ਨਹੀਂ, ਸਾਰਾ ਜਾਮ ਲੱਗਦਾ
ਲੈਣੀ ਲੈ ਲਾ।
ਪਹਿਲਾਂ ਗਲਤ ਨਹੀਂ ਕਰੋ, ਸਾਈਡ ਤੇ ਵਗ ਜਾਓ, ਉੱਥੇ ਵਗ ਜਾ ਬਾਈ।
ਯਾਰ।
ਇੱਥੇ ਸਟੇਟਮੈਂਟ ਲਓ।
ਉਹ ਭਾਈ ਪਤਾ ਕੀ ਆ, ਇਹ ਵੀ ਬੰਦੇ ਪਤਾ ਕੀ ਆ, ਮੁਲਾਜ਼ਮ ਨੇ, ਰਾਤ ਨੂੰ ਆਪਣੀ ਸੇਫਟੀ ਵਾਸਤੇ ਹੀ ਖੜੇ ਨੇ ਬਾਈ।
ਇੱਕ ਮਿੰਟ ਉਰੇ ਆ ਜਾਓ। ਉਹ ਯਾਰ ਇੱਕ ਮਿੰਟ ਉਰੇ ਆ ਜਾਓ।
ਭਾ ਮੇਰੇ ਸਾਤੋਂ ਕਾਹਦਾ ਖਤਰਾ?
ਆਹੋ, ਆਪਣੀ ਸੇਫਟੀ ਵਾਸਤੇ ਹੀ ਬੰਦੇ ਖੜੇ ਨੇ ਇਹ,
ਫਿਰ ਆ ਕੇ ਨਾ ਸਾਡੀ ਗੱਡੀ ਕੋਲ ਖੜ ਜਾਓ, ਛੋਟੇ ਜਗ੍ਹਾ ਛੱਡੋ।
ਨਹੀਂ ਇੱਥੇ ਨਹੀਂ ਪੁੱਛੋ ਇੱਥੇ
ਕੋਈ ਗੱਲ ਨਹੀਂ।
ਸਾਈਡ ਡਿਵਾਈਡਰ ਤੇ ਚੱਲ ਜਾਓ।
ਸਾਈਡ ਤੇ ਵਗ ਜਾ ਬਾਈ।
ਨਹੀਂ ਨਹੀਂ ਨਹੀਂ, ਇੱਥੇ ਪੁੱਛ ਜਿਹੜੀ ਗੱਲ ਮੈਂ ਤੁਹਾਨੂੰ ਦੱਸਤਾ
ਉਹ ਹੁਣ ਗੱਬੇ ਥੋੜੀ ਗੱਲ ਕਰਨੀ ਆ।
ਪਿੱਛੇ ਸਾਰਾ ਰੋਡ ਬਲੌਕ ਹੋ ਰਿਹਾ।
ਕੁਛ ਨਹੀਂ ਬਲੌਕ ਹੈਗਾ, ਚੱਲਦਾ।
ਉਹ ਸਾਡੀ ਗੱਡੀ ਕੋਲ ਆ ਕੇ ਰੱਖ ਕੇ ਖੜ ਜਾਓ, ਆ ਜਾਓ।
ਆਹੋ, ਪਤਾ ਵੀਰੇ, ਵੀਰੇ, ਪਤਾ ਕੀ ਆ, ਇਹ ਆਪਣੀ ਸੇਫਟੀ ਵਾਸਤੇ ਹੀ ਖੜੇ ਨੇ ਇਹ।
ਨਹੀਂ, ਮੈਂ ਨਹੀਂ ਖੜਨਾ ਉੱਥੇ। ਤੇ ਤੈਨੂੰ ਟੈਨਸ਼ਨ ਕਾਹਦੀ ਹੁੰਦੀ ਆ?
ਵੀਰੇ ਕੋਈ ਨਹੀਂ ਆਇਆ ਤੁਸੀਂ ਮੁਲਾਜ਼ਮਾਂ ਦੀ ਪਤਾ ਕੀ, ਟ੍ਰੈਫਿਕ ਜਾਮ
ਫਿਰ ਸਾਡੀ ਮੰਨ ਲਓਗੇ ਇਹਨਾਂ ਦੀ ਜਾਂ ਆ ਜਾਓ।
ਨਹੀਂ ਨਹੀਂ ਨਹੀਂ, ਹੱਥ ਨਹੀਂ
ਹੁੰਦਾ ਆ ਜਾ।
ਉਹ ਸਾਡੇ ਘਰਦਿਆਂ ਵਰਗੇ ਨੇ ਯਾਰ ਬਾਈ, ਹੱਥ ਨਹੀਂ ਲਾਉਂਦੇ, ਸਾਡੀ ਸੇਫਟੀ ਵਾਸਤੇ ਖੜੇ ਨੇ ਬਾਈ।
ਹੱਥ ਨਹੀਂ ਲਾਉਣਾ। ਮੈਂ ਨਹੀਂ
ਉਹ ਰਾਤ ਨੂੰ ਡਿਊਟੀਆਂ ਕਰ ਰਹੇ 12-12 ਵਜੇ, ਸਾਡੇ ਵਾਸਤੇ ਕਰ ਰਹੇ ਨੇ ਵੀਰੇ ਉਹ।
ਸਾਡੀ ਗੱਡੀ ਲਾ ਕੇ ਖੜ ਜਾਓ ਆ ਕੇ।
ਉਹ ਸਾਡੇ ਵਾਸਤੇ ਖੜੇ ਨੇ ਇਹ ਯਾਰ।
ਉਹ ਥੋੜੀ ਸਾਈਡ ਤੇ ਹੋ ਜਾਊਗਾ ਬਾਈ, ਆਪਣੇ
ਹੋਰ ਜਾਮ ਲੱਗ ਰਿਹਾ, ਸਾਈਡ ਤੋਂ ਇੱਧਰ ਆ ਗਿਆ। ਪਤਾ ਕੀ ਆ ਵੀਰੇ, ਇਹ ਸਾਡੇ ਵਾਸਤੇ ਹੀ ਖੜੇ ਨੇ ਉਰੇ।
ਤੁਹਾਨੂੰ ਕਿਤੇ ਲੈ ਕੇ ਨਹੀਂ ਜਾਣਾ, ਉਹ ਸਾਡੀ ਗੱਡੀ ਲਾ ਕੇ ਖੜ ਜਾਓ।
ਨਹੀਂ, ਇੱਥੇ ਪੁੱਛ ਰਹੀ ਗੱਲ ਪੁੱਛਣੀ।
ਉਹ ਵੀਰ ਜੀ, ਰੋਡ ਜਾਮ ਹੁੰਦਾ।
ਨਹੀਂ ਜਾਮ ਹੁੰਦਾ ਹੈਗਾ, ਮੈਨੂੰ ਨਹੀਂ ਪਤਾ।
ਇੱਧਰ ਆ ਜਾਓ, ਇੱਧਰ ਆ ਜਾਓ।
ਵੀਰੇ, ਇਹ ਸਾਡੇ ਵਾਸਤੇ ਹੀ ਇੱਥੇ ਮੁਲਾਜ਼ਮ ਖੜੇ ਨੇ, ਸਾਡੀ ਸੇਫਟੀ ਵਾਸਤੇ ਖੜੇ ਨੇ।
ਮੈਂ ਕਿਤੇ ਨਹੀਂ ਚੱਲਣਾ।
ਇਹ ਪਾਗਲ ਥੋੜੀ ਅੱਧੀ ਰਾਤ ਨੂੰ ਇੱਥੇ ਡਿਊਟੀਆਂ ਦੇ ਰਹੇ ਨੇ।
ਤੁਸੀਂ ਖੜ ਜਾਓ, ਕੋਈ ਚੱਕਰ ਨਹੀਂ, ਲੇਕਿਨ ਤੁਸੀਂ ਕਿਨਾਰੇ ਤੇ ਖੜ ਜਾਓ।
ਇਹ ਉਹ ਥੋੜੀ ਆ ਵੀ ਰਾਤ ਨੂੰ ਅੱਧੀ ਰਾਤ ਨੂੰ ਡਿਊਟੀਆਂ ਦੇ ਰਹੇ ਆ, ਘਰ ਜਵਾਕ ਆਪਣੇ ਛੱਡ ਕੇ।
ਕੋਈ ਚੱਕਰ ਨਹੀਂ, ਹੱਥ ਨਹੀਂ ਲਾਉਂਦੇ, ਕੋਈ ਚੱਕਰ ਨਹੀਂ, ਤੁਸੀਂ ਅੱਗੇ ਵੀ ਅੱਗੇ ਛੱਡ ਦਿਓ ਰਸਤਾ।
ਵੀਰੇ ਆ ਜਾ, ਕੋਈ ਗੱਲ ਨਹੀਂ।
ਬਾਕੀ ਜਾਓ ਭਰਾਵਾ, ਹੋਰ ਤੁਹਾਡਾ ਕੀ ਕੰਮ ਆ, ਜਾਓ ਬਾਕੀ ਹੁਣ। ਆ ਜਾਓ ਤੁਸੀਂ, ਆ ਜਾਓ। ਆ ਜਾਓ, ਆ ਜਾਓ।